ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਸਾਡਾ ਕਿ ਰੱਜਵੀਂ ਅਮੀਰੀ ਕੀ ਹੈ ਤੇ ਅਸਲ ਅਮੀਰੀ ਦੇ ਸੱਤ ਭੇਦ ਕੀ ਹੈ। ਉਂਝ ਜਿਹੜਾ ਕੋਸ਼ ਅਰਥ ਹੈ ਅਮੀਰ ਦਾ, ਉਹ ਹੈ ਹੁਕਮ ਕਰਨ ਵਾਲਾ ਬਾਦਸ਼ਾਹ, ਦੌਲਤਮੰਦ, ਧਨ। ਤਾਂ ਇਹ ਅਮੀਰੀ ਕੀ ਹੈ? ਦੌਲਤਮੰਦੀ ਹੈ। ਇਹਦੇ ਬਾਰੇ ਅਕਸਰ ਸਾਡੇ ਪੁਰਾਤਨ ਸ਼ਾਇਰੀ ਦੇ ਵਿੱਚ ਵੀ ਆਉਂਦਾ, ਜਿਵੇਂ ਬਜ਼ੁਰਗੀ ਬਾ ਅਕਲ ਨਾ ਬਾ ਸਾਲ, ਤਵੰਗਰੀ ਬਾ ਦਿਲ ਨਾ ਬਾ ਮਾਲ। ਕਿ ਬਜ਼ੁਰਗੀ ਜਿਹੜੀ ਹੈ, ਸਿਆਣਪ ਹੈ, ਉਹ ਸਾਲਾਂ ਦੀ ਗਿਣਤੀ ਨਹੀਂ ਹੁੰਦੀ ਕਿ ਕੋਈ ਬੰਦਾ ਕਿੰਨੇ ਸਾਲਾਂ ਦਾ। ਇਸੇ ਤਰ੍ਹਾਂ ਜਿਹੜੀ ਬਾਦਸ਼ਾਹੀ ਹੈ, ਸ਼ਹਿਨਸ਼ਾਹੀ ਹੈ, ਉਹ ਕੇਵਲ ਮਾਲ ਅਸਬਾਬ ਕਰਕੇ ਨਹੀਂ ਹੈ, ਬੰਦੇ ਦੇ ਦਿਲ ਨਾਲ, ਸੋਚ ਸ਼ਕਤੀ ਨਾਲ ਸੰਬੰਧਿਤ ਰੱਖਦੀ ਹੈ, ਕਿਉਂਕਿ ਸਮਰਥ ਕੋਸ਼ ਵਿੱਚ ਮਨ ਦੇ ਲਈ ਦਿਲ ਸ਼ਬਦ ਵੀ ਆਉਂਦਾ। ਤਾਂ ਇਹਦੇ ਬਾਰੇ ਬਹੁਤ ਸਾਰੇ ਵਿਦਵਾਨਾਂ ਦੇ ਕਥਨ ਹੈ ਕਿ ਫਿਰ ਰੱਜਵੀਂ ਅਮੀਰੀ ਕੀ ਹੈ? ਕਿ ਸਾਰੇ ਅਮੀਰ ਜਿਹੜੇ ਆ ਆਤਮਿਕ ਮਾਨਸਿਕ ਤੌਰ ਤੇ ਸ਼ਾਂਤ ਨੇ ਜਾਂ ਖੁਸ਼ ਨੇ ਜਾਂ ਆਨੰਦ ਖੇੜੇ ਵਿੱਚ ਨੇ? ਤਾਂ ਇਹਦੇ ਬਾਰੇ ਹੈ ਕਿ ਰੱਜਵੀਂ ਅਮੀਰੀ ਦਾ ਪਹਿਲਾ ਨੁਕਤਾ ਹੈ ਕਿ ਸੁਪਨੇ ਤੇ ਇੱਛਾ ਸ਼ਕਤੀ। ਜੇ ਕਿਸੇ ਬੰਦੇ ਕੋਲ ਕੋਈ ਸੁਪਨਾ ਹੀ ਨਹੀਂ ਹੈ ਅੱਗੇ ਤੁਰਨ ਦਾ ਤੇ ਉਹਦੀ ਇੱਛਾ ਸ਼ਕਤੀ ਕੋਈ ਨਹੀਂ ਹੈ, ਤੇ ਉਹ ਵੀ ਕੰਗਾਲ ਹੈ, ਕਿਉਂਕਿ ਸੰਸਾਰ ਵਿੱਚ ਖੋਜ ਕੋਈ ਵੀ ਹੋਵੇ, ਸਭ ਤੋਂ ਪਹਿਲਾਂ ਫੁਰਨਾ ਆਉਂਦਾ। ਸੁਪਨੇ ਤੋਂ ਅੱਗੇ ਮਨੁੱਖ ਕੁਝ ਇੱਛਾਵਾਂ ਕਲਪਦਾ। ਹਾਂ, ਇਹਦਾ ਇੱਕ ਪੱਖ ਉਹ ਵੀ ਹੈ ਕਿ ਮੁਰਾਰੀ ਲਾਲ ਕੇ ਸੁਪਨੇ, ਜਿਹੜਾ ਬੰਦਾ ਕਰੇ ਕੁਛ ਨਾ, ਗੱਲਾਂ ਹੀ ਕਰੀ ਜਾਵੇ ਜਾਂ ਖਿਆਲਾਂ ਦਾ ਕੜਾਹ ਬਣਾਵੇ। ਵੈਸੇ ਪਹਿਲਾਂ ਖਿਆਲਾਂ 'ਚ ਹੀ ਕੜਾਹ ਬਣਦਾ, ਫਿਰ ਉਦੋਂ ਅੱਗੇ ਅਮਲੀ ਰੂਪ ਵਿੱਚ ਬੰਦਾ ਕਾਰਜਸ਼ੀਲ ਹੁੰਦਾ। ਇਸ ਲਈ ਸੁਪਨਾ ਤੇ ਇੱਛਾ ਸ਼ਕਤੀ ਇਹਦਾ ਪਹਿਲਾ ਨੁਕਤਾ ਹੈ। ਦੂਜਾ ਹੈ ਸਵੈ ਭਰੋਸਾ ਵੱਡਾ ਤੋਸਾ। ਜਿਸ ਬੰਦੇ ਕੋਲੇ ਸੁਪਨਾ ਹੈ, ਉਹਦੇ ਕੋਲੇ ਆਤਮ ਵਿਸ਼ਵਾਸ ਵੀ ਹੋਵੇ। ਅੱਜ ਹੈ ਕਿ ਆਤਮ ਵਿਸ਼ਵਾਸ ਤੇ ਸਵੈ ਭਰੋਸੇ ਤੇ ਬਹੁਤ ਕੁਝ ਇਸ ਲਈ ਪ੍ਰਚਾਰਿਆ ਜਾਂਦਾ ਹੈ ਕਿ ਅਸਲ ਵਿੱਚ ਸੰਸਾਰ ਦੀਆਂ ਪ੍ਰਾਪਤੀਆਂ, ਖੇਤਰ ਕੋਈ ਵੀ ਹੋਵੇ, ਜਿਹਦੇ ਕੋਲੇ ਆਤਮ ਵਿਸ਼ਵਾਸ ਹੈ, ਆਤਮ ਵਿਸ਼ਵਾਸੀ ਹੀ ਸੰਸਾਰ ਦੇ ਵਿੱਚ ਫਤਿਹ ਪਾਉਂਦਾ, ਜੇਤੂ ਹੁੰਦਾ, ਚੜ੍ਹਦੀ ਕਲਾ ਵਾਲਾ ਹੁੰਦਾ। ਇਸ ਲਈ ਤੋਸਾ ਖੁਰਾਕ ਨੂੰ ਕਿਹਾ ਜਾਂਦਾ ਤੇ ਤੋਸਾ ਰੋਟੀ ਨੂੰ ਵੀ ਕਿਹਾ ਜਾਂਦਾ ਕਿਸੇ ਇਲਾਕੇ ਵਿੱਚ। ਤੇ ਇਹ ਆਤਮ ਵਿਸ਼ਵਾਸ ਉਹਦੀ ਦੂਜੀ ਪੌੜੀ ਹੈ ਤੇ ਜਿਹੜਾ ਅਮੀਰੀ ਦਾ ਗੁਣ ਹੈ ਕਿ ਬੰਦਾ ਇਨਸਾਨ ਅਮੀਰੀ ਵਾਲੇ ਨੁਕਤੇ ਕਿਵੇਂ ਗ੍ਰਹਿਣ ਕਰੇ। ਤੀਜਾ ਹੈ ਆਪਣ ਹੱਥੀਂ ਆਪਣਾ, ਜੋ ਸਤਿਗੁਰਾਂ ਨੇ ਕਿਹਾ ਕਿ ਆਪੇ ਹੀ ਕਾਜ ਸਵਾਰੀਐ।
ਕਦੀ ਵੀ ਬਗਾਨੇ ਆਸਰੇ ਦੇ ਉੱਤੇ, ਸਾਡਾ ਲੋਕ ਅਖਾਣ ਵੀ ਹੈ, ਬਗਾਨੀ ਸ਼ਾਹ ਤੇ ਮੁੱਛਾਂ ਮੁਨਾਉਣੀਆਂ, ਸ਼ਾਹ ਲੱਸੀ ਨੂੰ ਕਹਿੰਦੇ। ਐਵੇਂ ਕਿਸੇ ਦੀ ਬਗਾਨੀ ਲੱਸੀ ਬੰਦਾ ਦੇਖ ਕੇ, ਪੁਰਾਤਨ ਕਹਾਣੀ ਹੈ ਕਿ ਕੋਈ ਪਠਾਨ ਜਿਹੜਾ ਆਪਦੀਆਂ ਮੁੱਛਾਂ ਮੁਨਾ ਆਇਆ, ਪਰ ਲੋਕ ਉਹ ਕੋਈ ਮੱਝ ਲੈ ਕੇ ਅੱਗੇ ਚਲਾ ਗਿਆ। ਬਗਾਨੀ ਆਸ ਦੇ ਉੱਤੇ, ਬਗਾਨੇ ਆਸਰੇ ਦੇ ਉੱਤੇ ਕਦੀ ਕੋਈ ਮਨੁੱਖ ਇਨਸਾਨ ਤਰੱਕੀ ਨਹੀਂ ਕਰਦਾ ਹੁੰਦਾ। ਆਪਣੇ ਹੱਥਾਂ ਨਾਲ ਕੀਤੀ ਹੋਈ ਕਿਰਤ, ਆਪਣੇ ਵਜੂਦ ਨਾਲ ਕੀਤੀਆਂ ਹੋਈਆਂ ਪ੍ਰਾਪਤੀਆਂ ਦਾ ਸਿਹਰਾ ਹੀ ਸਭ ਤੋਂ ਉੱਚਾ ਹੁੰਦਾ। ਇਸ ਲਈ ਇਹ ਜਿਹੜਾ ਗੁਣ ਹੈ ਕਿ ਖੁਦ ਕੰਮ ਕਰਨ ਦੀ ਯੋਗਤਾ, ਖੁਦ ਸਮਰੱਥਾ ਤੇ ਕਹਿਣਾ ਕਿ ਇਹ ਮੈਂ ਹੀ ਕਰ ਸਕਦਾ, ਇਹ ਸਭ ਤੋਂ ਵੱਡਾ ਅਮੀਰੀ ਦਾ ਗੁਣ ਹੁੰਦਾ ਇਨਸਾਨ ਦੇ ਪਾਸ। ਅੱਗੇ ਹੈ ਜੀਵੇ ਆਸਾ ਮਰੇ ਨਿਰਾਸਾ। ਆਸ਼ਾ ਹੋਏਗੀ ਤਾਂ ਨਿਰਾਸ਼ਾ ਦੂਰ ਹੋਏਗੀ। ਜਿਵੇਂ ਕਹਿੰਦੇ ਹਨੇਰੇ ਦੀ ਕੋਈ ਹੋਂਦ ਨਹੀਂ, ਚਾਨਣ ਦੀ ਗੈਰ ਹਾਜ਼ਰੀ ਹੈ। ਤੁਸੀਂ ਲਾਈਟ ਜਗਾ ਦਿਓ, ਮੋਮਬੱਤੀ ਜਗਾ ਦਿਓ, ਦੀਵਾ ਜਗਾ ਦਿਓ, ਜਦੋਂ ਜਗਾਓਗੇ ਹਨੇਰਾ ਦੂਰ ਹੋ ਜਾਏਗਾ। ਆ ਜਿੰਨਾ ਡਿਪਰੈਸ਼ਨ, ਟੈਨਸ਼ਨ ਹੈ, ਜਿੰਨੀਆਂ ਆਤਮ ਹੱਤਿਆਵਾਂ ਨੇ, ਇਹ ਹਮੇਸ਼ਾ ਨਿਰਾਸ਼ਾ ਚੋਂ ਪੈਦਾ ਹੁੰਦੀਆਂ। ਨਿਰਾਸ਼ਾਵਾਦੀ ਨੂੰ ਆਸ਼ਾ ਦੀ ਕਿਰਨ ਚਾਹੀਦੀ ਹੈ। ਬੰਦੇ ਕੋਲੇ ਅਮੀਰੀ ਕੀ ਹੈ? ਆਸ਼ਾਵਾਦੀ ਹੋਣਾ, ਚੜ੍ਹਦੀ ਕਲਾ, ਪੋਜ਼ਿਟਿਵ ਥਾਟ। ਇਹ ਜਿਹੜੀ ਆਸ਼ਾ ਦੇ ਨਾਲ ਹੀ ਸੰਸਾਰ ਵਿੱਚੋਂ ਹਮੇਸ਼ਾ ਨਿਰਾਸ਼ਾ ਦੂਰ ਹੁੰਦੀ ਹੈ। ਇਹ ਇਹਦਾ ਚੌਥਾ ਗੁਣ ਵੀ ਹੈ ਤੇ ਚੌਥਾ ਨੁਕਤਾ ਵੀ ਹੈ। ਪੰਜਵਾਂ ਹੈ ਮਨ ਦੀ ਅਮੀਰੀ। ਦਰਅਸਲ ਬੰਦੇ ਦੀ ਵਿਚਾਰ ਸ਼ਕਤੀ ਅਮੀਰ ਹੋਵੇ, ਬਲਵਾਨ ਹੋਵੇ, ਕਿਉਂਕਿ ਅਮੀਰੀ ਦਾ ਇੱਕ ਪੱਖ ਹੈ ਕਿ ਬੰਦਾ ਕੁਝ ਬਚਾਉਂਦਾ, ਕੁਝ ਨਵਾਂ ਕਰਦਾ, ਨਵਾਂ ਜੋੜਦਾ, ਜੋ ਜੋੜਦਾ ਉਹ ਹੌਲੀ ਹੌਲੀ ਅਮੀਰ ਹੁੰਦਾ। ਪਰ ਦੂਜਾ ਪੱਖ ਹੈ ਕਿ ਅਸੀਂ ਵਿਚਾਰਾਂ ਵਿੱਚ ਵੀ ਤਾਂ ਅਮੀਰੀ ਲਿਆਈਏ। ਵਿਚਾਰ ਵੀ ਨਵੇਂ ਆਉਣਗੇ, ਚੰਗੇ ਆਉਣਗੇ। ਚੰਗਿਆਂ ਵਿਚਾਰਾਂ ਵਾਲਾ ਬੰਦਾ ਈਰਖਾ, ਕੀਨਾ, ਸਾੜਾ ਵਾਲਾ ਹਉਮੈਵਾਦੀ ਨਹੀਂ ਹੁੰਦਾ। ਮਨ ਦੀ ਅਮੀਰੀ ਦਰਅਸਲ ਸੰਸਾਰ ਦੀ ਅਮੀਰੀ ਹੈ। ਤੁਸੀਂ ਜਿੰਨਾ ਸਾਡਾ ਭਾਰਤੀ ਸਾਹਿਤ ਪੜ੍ਹੀਏ, ਬੜੇ ਬੜੇ ਲੋਕ ਆਏ ਧਰਤੀ ਨੂੰ। ਸਿਕੰਦਰ ਵਰਗਾ ਬਾਦਸ਼ਾਹ ਆਇਆ ਕਿ ਮੈਂ ਸੰਸਾਰ ਫਤਿਹ ਕਰਨਾ, ਆਖਰ ਇੱਕ ਰੋਗ ਨਾਲ ਫੌਤ ਹੋ ਗਿਆ। ਮਰਨ ਤੋਂ ਪਹਿਲਾਂ ਕੀ ਕਹਿੰਦਾ ਕਿ ਹਕੀਮ ਜਿਹੜੇ ਮੇਰੇ ਆ ਚਾਰੇ, ਜਿਹੜੇ ਹਿਕਮਤ ਦੇ ਮਾਹਰ ਹੈ, ਇਹ ਮੇਰੀ ਅਰਥੀ ਨੂੰ ਮੋਢਾ ਦੇਣਗੇ ਤਾਂ ਕਿ ਸੰਸਾਰ ਨੂੰ ਪਤਾ ਲੱਗ ਜਾਏ ਇਹ ਵੀ ਮੈਨੂੰ ਬਚਾ ਨਹੀਂ ਸਕੇ। ਪਰ ਉਹਦੇ ਹੱਥ ਲਟਕਦੇ ਬਾਹਰ ਜਾਣ ਖਾਲੀ, ਤਾਂ ਕਿ ਸੰਸਾਰ ਨੂੰ ਹੋਏ ਵੀ ਇਹ ਵੀ ਖਾਲੀ ਹੱਥੀਂ ਸੰਸਾਰ ਤੋਂ ਗਿਆ। ਇਸ ਲਈ ਮਨ ਦੀ ਅਮੀਰੀ ਵਾਸਤੇ ਹੀ ਤਕਰੀਬਨ ਬਹੁਤ ਵੱਡੀ ਪੱਧਰ ਤੇ ਸਾਹਿਤ ਰਚਿਆ ਜਾਂਦਾ। ਇਹਦਾ ਰੂਪ ਕੋਈ ਵੀ ਹੋ ਸਕਦਾ, ਕਿਉਂਕਿ ਵਿਚਾਰਾਂ ਦੀ ਅਮੀਰੀ ਸਭ ਤੋਂ ਵੱਡੀ ਅਮੀਰੀ ਹੁੰਦੀ ਹੈ। ਬਹੁਤ ਸਾਰਾ ਸੰਸਾਰ ਜਿਹੜਾ ਮਨ ਕਰਕੇ ਰੋਗੀ ਆ, ਉਹ ਲੱਖਪਤੀ ਹੋਵੇ, ਕਰੋੜਪਤੀ ਹੋਵੇ, ਅਰਬਪਤੀ ਹੋਵੇ, ਜੇ ਉਹ ਵਿਚਾਰ ਸ਼ਕਤੀ ਕਰਕੇ ਬਿਮਾਰ ਹੈ ਤਾਂ ਉਹ ਕੋਈ ਅਮੀਰੀ ਕੋਈ ਮਾਇਨਾ ਨਹੀਂ ਰੱਖਦੀ। ਛੇਵਾਂ ਹੈ ਸਬਰ ਸੰਤੋਖ। ਦਰਅਸਲ ਇਹ ਜਿੰਨੀ ਵੀ ਮਿਲਾਵਟਖੋਰੀ, ਭ੍ਰਿਸ਼ਟਾਚਾਰ, ਲੁੱਟ ਖੋਹ ਹੈ, ਇਹ ਉਹਨਾਂ ਲੋਕਾਂ 'ਚ ਆਈ ਹੈ ਜਿਨ੍ਹਾਂ ਨੇ ਸਬਰ ਸੰਤੋਖ ਗਵਾ ਲਿਆ। ਜੀਵ ਜੰਤੂਆਂ ਵਿੱਚ ਸਬਰ ਹੈ ਕਿ ਉਹ ਚੋਗਾ ਚੁੱਕ ਕੇ ਆਰਾਮ ਨਾਲ ਆਪਣੇ ਆਲ੍ਹਣਿਆਂ ਵਿੱਚ ਬੈਠ ਜਾਂਦੇ ਆ, ਅਗਲੇ ਦਿਨ ਦਾ ਨਹੀਂ ਸੋਚਦੇ। ਪਰ ਕੇਵਲ ਚੁਰਾਸੀ ਲੱਖ ਜੂਨਾਂ ਦਾ ਜਿਹੜਾ ਸਰਦਾਰ ਆਪਣੇ ਆਪ ਨੂੰ ਕਹਿੰਦਾ, ਇਹ ਕਈ ਕਈ ਪੀੜ੍ਹੀਆਂ ਲਈ ਜੋੜਦਾ ਹੋਇਆ ਗਰੀਬਾਂ ਦਾ, ਲੋੜਵੰਦਾਂ ਦਾ ਲੁੱਟ ਕੇ ਵੀ ਖਾ ਜਾਂਦਾ। ਅੱਜ ਸਾਡੀ ਇਸ ਧਰਤੀ ਦੀ ਬਦਕਿਸਮਤੀ ਇਹ ਹੈ ਕਿ ਇਹ ਜਿਹੜਾ ਚੁਰਾਸੀ ਲੱਖ ਜੂਨਾਂ ਦਾ ਸਰਦਾਰ ਹੀ ਜੀਵ ਜੰਤੂਆਂ ਦਾ ਚਾਰਾ ਵੀ ਖਾ ਜਾਂਦਾ, ਲੁੱਟ ਖਸੁੱਟ ਵੀ ਕਰਦਾ, ਕਿਉਂਕਿ ਸਬਰ ਸੰਤੋਖ ਨਹੀਂ ਹੈ। ਕੁਦਰਤ ਨੇ ਹਰ ਜੀਵ ਜੰਤੂ ਨੂੰ ਇੱਕ ਸਬਰ ਸੰਤੋਖ ਦਿੱਤਾ ਹੈ, ਪਰ ਕੇਵਲ ਮਨੁੱਖ ਦੀ ਬਿਰਤੀ ਕਈ ਵਾਰੀ ਇਹੋ ਜਿਹੀ ਹੋ ਜਾਂਦੀ ਹੈ ਜਿਹਨੂੰ ਸਤਿਗੁਰੂ ਜੀ ਬਿਨਾਂ ਸੰਤੋਖ ਨਹੀਂ ਕੋਈ ਰੱਜ ਹੈ। ਜੇ ਸੰਤੋਖ ਨਹੀਂ ਆਇਆ ਤੇ ਰੱਜ ਵੀ ਕੋਈ ਨਹੀਂ ਹੈ। ਕੰਗਾਲੀ ਰਹੇਗੀ, ਨਲਾਇਕੀ ਰਹੇਗੀ, ਭੁੱਖ ਰਹੇਗੀ। ਇਹ ਭੁੱਖ ਦੂਰ ਉਦੋਂ ਹੋਏਗੀ ਜਦੋਂ ਬੰਦਾ ਦਿੱਤੇ ਹੋਏ ਤੇ ਸਬਰ ਕਰੇਗਾ, ਕਿਉਂਕਿ ਜਿਹੜਾ ਸਬਰ ਸੰਤੋਖ ਵਾਲਾ ਹੁੰਦਾ ਨਾ, ਦਰਅਸਲ ਉਹੀ ਮਨ ਦਾ ਅਮੀਰ ਹੁੰਦਾ, ਉਹੀ ਰੂਹ ਦਾ ਅਮੀਰੀ ਉਹਦੇ ਕੋਲੇ ਹੁੰਦੀ ਹੈ। ਇਹ ਆਤਮਿਕ ਅਮੀਰੀ ਹੁੰਦੀ ਹੈ, ਇਹਦੇ ਵਿੱਚ ਹੀ ਖੁਸ਼ੀ ਤੇ ਖੇੜਾ ਹੁੰਦਾ ਹੈ। ਹਾਂ, ਉਦਮ ਕਰਿੰਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ। ਉਦਮ ਕਰਨਾ ਬੰਦੇ ਦਾ ਧਰਮ ਹੈ, ਉਦਮ ਕਰੇਗਾ ਤੇ ਪ੍ਰਾਪਤੀ ਹੋਏਗੀ, ਪਰ ਉਦਮ ਕਰਦਿਆਂ ਵੀ ਸਬਰ ਸੰਤੋਖ ਰੱਖਣਾ ਸਭ ਤੋਂ ਵੱਡੀ ਜਿਹੜੀ ਆ ਜ਼ਰੂਰੀ ਨੁਕਤਾ ਹੁੰਦਾ। ਇਹਨੂੰ ਛੇਵਾਂ ਨੁਕਤਾ ਗਿਣਿਆ ਗਿਆ। ਜੇ ਇਹ ਨਹੀਂ ਹੈ ਤਾਂ ਕੋਈ ਅਮੀਰੀ ਨਹੀਂ ਹੈ, ਭਾਵੇਂ ਕੋਈ ਕਿੰਨਾ ਵੀ ਵੱਡਾ ਮਾਲਕ ਹੋਵੇ। ਤੇ ਸੱਤਵਾਂ ਹੈ ਕੁਦਰਤੀ ਰੰਗਾਂ ਵਿੱਚ ਜੀਓ। ਦਰਅਸਲ ਜਿਹੜੀ ਕਾਦਰ ਦੀ ਕੁਦਰਤ ਹੈ, ਇਹ ਸਾਨੂੰ ਜਿਉਣਾ ਸਿਖਾਉਂਦੀ ਹੈ। ਬੰਦਾ ਜਦੋਂ ਕੁਦਰਤ ਨਾਲ ਟੱਕਰ ਲੈਂਦਾ ਤੇ ਖੁਦ ਹੀ ਬਹੁਤ ਸਾਰੇ ਰੋਗਾਂ ਦਾ, ਭਿਅੰਕਰ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦਾ ਹੈ। ਇਸ ਲਈ ਅੱਜ ਦੀ ਸਥਿਤੀ ਵਿੱਚ ਸਮੂਹ ਮਾਨਵਤਾ ਨੂੰ ਜੇ ਪ੍ਰੇਰਿਆ ਜਾਂਦਾ, ਭਾਈ ਕੁਦਰਤੀ ਰੰਗਾਂ ਵਿੱਚ ਜਿਉਣਾ ਸਿੱਖੋ। ਗਰਮੀ ਸਰਦੀ ਵੀ ਆਉਂਦੀ ਹੈ, ਰੁੱਤਾਂ ਬਦਲਦੀਆਂ ਨੇ, ਮਨੁੱਖ ਦੀ ਉਮਰ ਨਾਲ ਵੀ ਉਹਦੇ ਵਿੱਚ ਪਰਿਵਰਤਨ ਆਉਂਦੇ ਆ। ਜਿਸ ਬੰਦੇ ਨੇ ਪ੍ਰਵਾਨ ਕਰ ਲਿਆ ਉਹਦਾ ਜੀਵਨ ਸਫਲ ਹੋ ਜਾਂਦਾ ਹੈ। ਜਿਹੜਾ ਝੋਰਿਆਂ ਚਿੰਤਾ ਵਿੱਚ ਪੈ ਗਿਆ ਉਹ ਕਈ ਰੋਗਾਂ ਦਾ ਸ਼ਿਕਾਰ ਹੋ ਕੇ ਰਹਿ ਜਾਂਦਾ। ਇਸ ਲਈ ਬਹੁਗਿਣਤੀ ਸਮਾਜ ਜਿਹੜਾ ਜਦੋਂ ਕੁਦਰਤ ਤੋਂ ਦੂਰ ਹੁੰਦਾ ਤੇ ਕਾਦਰ ਤੋਂ ਦੂਰ ਹੁੰਦਾ। ਕਾਦਰ ਦੇ ਨਾਲ ਮਿਲਾਂਗੇ, ਸ਼ੁਕਰਾਨਾ ਆਏਗਾ, ਸਬਰ ਆਏਗਾ, ਸਾਂਝੀਵਾਲਤਾ ਆਏਗੀ, ਆਪਸੀ ਸਨੇਹ ਪਿਆਰ ਆਏਗਾ, ਜੀਵਨ ਜੁਗਤ ਆਏਗੀ, ਕਿਉਂਕਿ ਜਿਉਣਾ ਇੱਕ ਕਲਾ ਹੈ। ਇਹ ਕਲਾ ਜੇਕਰ ਆ ਗਈ ਤੇ ਜੀਵਨ ਸਫਲ ਹੈ। ਜੇਕਰ ਬੰਦਾ ਇਹਨਾਂ ਰੂਪਾਂ ਵਿੱਚ, ਇਹਨਾਂ ਕਲਾਵਾਂ ਵਿੱਚ ਨਾ ਜੁੜਿਆ ਤੇ ਬੇਸੰਤੋਖਿਆਂ ਦਾ ਜੀਣਾ ਕੇਵਲ ਜੂਨ ਹੰਢਾਉਣਾ ਹੁੰਦਾ ਹੈ। ਇਸ ਲਈ ਅਸੀਂ ਇਸ ਵਿਸ਼ੇ ਦੀ ਸੰਪੂਰਨਤਾ ਕਰਦੇ ਹਾਂ ਕਿ ਅਮੀਰੀ ਦੇ ਇਹਨਾਂ ਸੱਤ ਨੁਕਤਿਆਂ ਉੱਤੇ ਜਿਹੜਾ ਬੰਦਾ ਪੂਰਾ ਸੂਰਾ ਹੈ, ਉਹ ਵੀ ਰੱਜਵਾਂ ਅਮੀਰ ਹੈ, ਕਿਉਂਕਿ ਇਹ ਜੀਵਨ ਜਿਉਣ ਦੀ ਕਲਾ ਹੈ ਤੇ ਜਿਹਦੇ ਪਾਸ ਜੀਵਨ ਜਿਉਣ ਦੀ ਕਲਾ ਹੈ, ਉਹਦਾ ਇਹ ਜੀਵਨ ਯਾਤਰਾ ਵੀ ਸਫਲ ਹੈ ਔਰ ਉਹੀ ਇਹ ਮੁਸਕਰਾ ਕੇ ਕਹੇਗਾ ਕਿ ਜਿੰਨਾ ਚਿਰ ਜੀਵੇ ਰੱਜ ਕੇ ਜੀਏ ਤੇ ਰੱਜ ਕੇ ਅਮੀਰੀ ਮਾਣੀ, ਤੇ ਰੱਜ ਕੇ ਅਮੀਰੀ ਮਨੁੱਖ ਦੇ ਨਾਲ ਨਾਲ ਰਹੇਗੀ ਜੇਕਰ ਉਹਦੀ ਵਿਚਾਰ ਸ਼ਕਤੀ ਬਲਵਾਨ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।